ਸਾਲਾਂ ਬਾਅਦ ਵੀ ਦੇਸ਼ ਨੂੰ ਵੱਡੀ ਪੱਧਰ ਤੇ ਗੁੰਮਰਾਹ ਕਰ ਰਹੀ ਹੈ। ਗਾਂਧੀ ਜੀ ਖੁਸ਼ ਹੋ ਗਏ, ਠੀਕ ਆ, ਆਂਦੇ ਦੇਸ਼ ਨੂੰ ਬੜਾ ਫਾਇਦਾ ਹੋ ਗਿਆ। ਸਾਨੂੰ ਬਾਈ ਸਮਝ ਨਹੀਂ ਆਉਂਦੀ ਵੀ ਕਿਉਂ ਹੋ ਗਿਆ। ਮੱਧ ਵਰਗ ਦੀ ਤਾਂ ਪਹਿਲੀ ਗੱਲ ਪਰਿਭਾਸ਼ਾ ਹੀ ਨਹੀਂ ਹੈ ਵੀ ਕਿਹਨੂੰ ਮੰਨੀਏ ਮੱਧ ਵਰਗ। ਫਾਇਦਾ ਹੋ ਗਿਆ ਤੇ ਕਿੰਨੇ ਪਰਸੈਂਟ ਬਣੇ? ਬਤਾਲੀ ਤਰਤਾਲੀ ਕਰੋੜ ਦਾ ਪੰਜ ਪਰਸੈਂਟ ਦੇ ਨਾਲ ਸੋਚ ਲਓ ਵੀ ਸਾਨੂੰ ਤਾਂ ਕਹਿੰਦੇ ਦੇਣਾ ਨਹੀਂ ਹੈਗਾ ਫਸਲੀ ਬੀਮਾ ਯੋਜਨਾ। ਦੂਜਾ ਜਿਹੜਾ ਪਰਚੂਨ ਆਨਲਾਈਨ ਜਿਹੜਾ ਡਿਲੀਵਰੀ ਹੈ, ਵੇਖੋ ਕਿੱਡੇ ਮੀਡੀਆ ਨਹੀਂ ਦੱਸਦਾ ਸੱਚ, ਜਿਹੜੀ ਆਨਲਾਈਨ ਜਿਹੜੀ ਘਰਾਂ 'ਚ ਘਰੇਲੂ ਡਿਲੀਵਰੀ ਆ ਉਹਦੇ ਤੇ ਬੀਮਾ ਘੋਸ਼ਿਤ ਕਰਤਾ। ਉਹ ਕਿਹਨਾਂ ਨੂੰ ਫਾਇਦਾ? ਉਹ ਕਾਰਪੋਰੇਟ ਨੂੰ, ਕਿਉਂਕਿ ਕਾਰਪੋਰੇਟ ਕੰਪਨੀਆਂ ਆਨਲਾਈਨ ਕਰ
ਤੇ ਬਜਟ 'ਚ ਇੱਕ ਹੋਰ ਵੱਡੀ ਗੱਲ ਉਹਨਾਂ ਨੇ ਅਨਾਉਂਸ ਕੀਤੀ ਕਿਸਾਨਾਂ ਦੇ ਲਈ ਕਿ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਹੈ, ਉਹਦੀ ਤਿੰਨ ਲੱਖ ਤੋਂ ਕਰਜ਼ਾ ਸੀਮਾ ਵਧਾ ਕੇ ਪੰਜ ਲੱਖ ਕਰ ਦਿੱਤੀ ਹੈ। ਇਹਦਾ ਕਿਸਾਨ ਨੂੰ ਫਾਇਦਾ ਹੋਏਗਾ ਜਾਂ ਨਹੀਂ?
ਨਹੀਂ। ਦੇਖੋ ਸੀਗਾ ਵੀ ਦੋ ਹਜ਼ਾਰ ਬਾਈ ਤੱਕ ਆਮਦਨ ਦੁੱਗਣੀ ਕਰਨੀ, ਉਹਦੇ ਲਈ ਕੀ ਕੀਤਾ? ਸਵਾਲ ਤੇ ਇੰਨਾ ਆ ਵੀ ਕਿਸਾਨਾਂ ਨੂੰ ਇੱਕ ਵਾਰੀ ਕਰਜ਼ਾ ਮੁਕਤ ਕੀਤਾ ਜਾਵੇ, ਗਾਂਹ ਉਹਨਾਂ ਦੇ ਸਿਰ ਕਰਜ਼ਾ ਨਾ ਚੜ੍ਹੇ, ਇਹਦੇ ਲਈ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਸੋਚਦੀ ਨਹੀਂ ਹੈਗਾ ਵੀ ਕਿਸਾਨਾਂ ਵਾਸਤੇ ਬਜਟ ਕਿੰਨਾ ਵਧਾਇਆ ਗਿਆ, ਦੱਸਣ ਸਾਨੂੰ। ਜੇ ਮੌਲਿਕ ਅਧਿਕਾਰ ਹੈ ਤੁਹਾਡਾ ਵਿੱਦਿਆ ਤੀਜਾ ਨੇਤਰ ਹੈ, ਵਿੱਦਿਆ ਤੇ ਤਾਂ ਬਈ ਬਜਟ ਘਟਾਤਾ, ਫਿਰ ਇਹ ਵਿਸ਼ਵ ਗੁਰੂ ਕਿੱਦਾਂ ਬਣ ਜਾਣਗੇ? ਸਿਹਤ ਸਹੂਲਤਾਂ ਤੇ ਬਈ ਬਜਟ ਘਟ ਗਿਆ। ਪਹਿਲੋਂ ਵੀ ਤਾਂ ਮਸਾਲਾ ਬੋਰਡ ਬਣੇ, ਫਲਾਣੇ ਬੋਰਡ ਬਣੇ, ਉੱਥੇ ਇਨਕਲਾਬ ਆ ਗਿਆ। ਹਜੇ
ਕਿਹਾ ਇਹ ਵੀ ਜਾ ਰਿਹਾ ਕਿ ਉੱਥੇ ਚੋਣਾਂ ਹੈਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਇਸ ਕਰਕੇ ਇਹ ਬਿਹਾਰ ਨੂੰ ਜ਼ਿਆਦਾ ਪੈਕੇਜ ਦਿੱਤੇ ਗਏ।
ਨਾਲ ਹੀ ਕਿੱਡੀ ਗੱਲ, ਉਹ ਵੀ ਸਿਰਫ ਲਲਸਾ ਵਾ, ਹਜੇ ਲਾਗੂ ਕਦੋਂ ਹੋਣੇ ਆ ਜੀ ਇਹਦਾ ਪਤਾ ਹੀ ਨਹੀਂ।
ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ। ਇਸ ਬਜਟ ਦੇ ਵਿੱਚ ਕਿਸਾਨਾਂ ਲਈ ਹਾਲਾਂਕਿ ਉਹ ਦਾਅਵਾ ਕਰ ਰਹੇ ਹੈ ਕਿ ਉਹਨਾਂ ਨੇ ਕਿਸਾਨ ਕ੍ਰੈਡਿਟ ਕਾਰਡ ਦਾ ਜੋ ਲਿਮਟ ਹੈ ਉਹ ਵਧਾ ਦਿੱਤੀ ਹੈ, ਪਰ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਕਿਸਾਨ ਲੀਡਰ ਸਰਵਨ ਸਿੰਘ ਪੰਧੇਰ ਜੀ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਉਹ ਇਸ ਬਜਟ ਤੋਂ ਖੁਸ਼ ਨੇ ਜਾਂ ਨਹੀਂ, ਕਿਸਾਨਾਂ ਨੂੰ ਜੋ ਉਹਨਾਂ ਦੀਆਂ ਮੰਗਾਂ ਸੀ ਉਹ ਮਿਲੀਆਂ ਜਾਂ ਨਹੀਂ। ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਫਤਿਹ ਜੀ।
ਨਿਰਮਲਾ ਸੀਤਾਰਮਨ ਨੇ ਬਜਟ ਪੇਸ਼ ਕੀਤਾ, ਵਿੱਤ ਬਜਟ ਪੇਸ਼ ਕੀਤਾ, ਤੁਸੀਂ ਇਸ ਬਜਟ ਤੋਂ ਖੁਸ਼ ਹੋ ਜਾਂ ਨਹੀਂ? ਕਿਸਾਨਾਂ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ?
ਆਹ ਦੇਖੋ, ਮੈਨੂੰ ਲੱਗਦਾ ਵੀ ਦੇਸ਼ ਦੀ ਸੱਤਾ ਤੇ ਬੈਠੀ ਮੋਦੀ ਸਰਕਾਰ ਇਸ ਗੱਲ ਦਾ ਦੁੱਖ ਆ, ਗਿਆਰਾਂ ਸਾਲਾਂ ਬਾਅਦ ਵੀ ਦੇਸ਼ ਨੂੰ ਵੱਡੀ ਪੱਧਰ ਤੇ ਗੁੰਮਰਾਹ ਕਰ ਰਹੀ ਹੈ। ਜੋ ਪ੍ਰਚਾਰ ਮਾਧਿਅਮਾਂ 'ਚ ਆ ਰਿਹਾ ਉਹ ਸੱਚ ਨਹੀਂ ਹੈ। ਦੁੱਖ ਹੁੰਦਾ ਜਦੋਂ ਅਜਿਹੀ ਭਾਸ਼ਾ ਚੈਨਲਾਂ 'ਚ ਆਉਂਦੀ ਆ। ਜਿਹੜਾ ਵੱਡਾ ਮੁੱਦਾ ਉੱਭਰ ਕੇ ਆ ਰਿਹਾ, ਕਿਸਾਨਾਂ ਦੀ ਗੱਲ ਕਰ ਲਓ, ਮੱਧ ਵਰਗ ਆਂਦੇ ਜੀ ਖੁਸ਼ ਹੋ ਗਿਆ।
ਠੀਕ ਆ, ਆਂਦੇ ਦੇਸ਼ ਨੂੰ ਬੜਾ ਫਾਇਦਾ ਹੋ ਗਿਆ। ਸਾਨੂੰ ਬਾਈ ਸਮਝ ਨਹੀਂ ਆਉਂਦੀ ਵੀ ਕਿਵੇਂ ਹੋ ਗਿਆ। ਮੱਧ ਵਰਗ ਦੀ ਤਾਂ ਪਹਿਲੀ ਗੱਲ ਪਰਿਭਾਸ਼ਾ ਹੀ ਨਹੀਂ ਹੈ ਵੀ ਕਿਹਨੂੰ ਮੰਨੀਏ ਮੱਧ ਵਰਗ। ਚੱਲ ਮੱਧ ਵਰਗ ਵੀ ਨਾ ਬਾਹਲਾ ਅਮੀਰ ਨਾ ਬਾਹਲਾ ਗਰੀਬ, ਵਿਚਕਾਰਲਾ ਹਿੱਸਾ ਜਿਹਾ। ਪੰਜੀ ਹਜ਼ਾਰ ਵਾਲੇ ਤੋਂ ਵੱਧ ਆਮਦਨ ਵਾਲੇ ਨੂੰ ਮੱਧ ਵਰਗ 'ਚ ਲੈ ਆਉਂਦੇ ਆ। ਹੁਣ ਕਿਵੇਂ? ਚੱਲ ਜਦੋਂ ਮੋਟਾ ਮੋਟਾ ਅੰਕੜੇ ਮਿਲਦੇ ਆ ਕਿ ਉਹ ਬਤਾਲੀ ਤਰਤਾਲੀ ਕਰੋੜ ਚੌਤਾਲੀ ਕਰੋੜ ਲੋਕ ਮੱਧ ਵਰਗੀ ਨੇ ਦੇਸ਼ ਦੇ ਵਿੱਚ। ਪੰਜਾਬ ਦੇ ਪੰਜਾਹ ਪਰਸੈਂਟ ਕਹਿੰਦੇ ਮੱਧ ਵਰਗੀ, ਦਿੱਲੀ 'ਚ ਪੰਜਾਹ ਪਰਸੈਂਟ ਮੱਧ ਵਰਗੀ। ਕਿਹਨੂੰ ਟਾਰਗੇਟ ਕਰ ਰਹੇ ਆ? ਉਹਦੇ ਤੋਂ ਜਿਹੜੇ ਅੰਕੜੇ ਇਹ ਨਿਕਲ ਕੇ ਆਏ ਵੀ ਸਾਢੇ ਸੱਤ ਕਰੋੜ ਲੋਕ ਟੈਕਸ ਦਿੰਦੇ ਨੇ, ਉਹਦੇ ਵਿੱਚੋਂ ਜ਼ੀਰੋ ਟੈਕਸ ਫਾਈਲ ਹੁੰਦੀ ਆ ਪੰਜ ਕਰੋੜ ਲੋਕਾਂ ਦੀ। ਇਹਦਾ ਮਤਲਬ ਢਾਈ ਕਰੋੜ ਲੋਕ ਹੀ ਦੇ ਰਹੇ। ਮੰਨ ਲਈਏ ਵੀ ਉਹਨਾਂ ਢਾਈ ਕਰੋੜ ਲੋਕਾਂ ਨੂੰ ਫਾਇਦਾ ਹੋ ਗਿਆ ਤੇ ਕਿੰਨੇ ਪਰਸੈਂਟ ਬਣੇ ਬਤਾਲੀ ਤਰਤਾਲੀ ਕਰੋੜ ਦਾ? ਪੰਜ ਪਰਸੈਂਟ। ਉਹ ਜਿੰਨਾ ਪੰਜ ਪਰਸੈਂਟ ਨੂੰ ਹੋਇਆ ਠੀਕ ਆ, ਇਹ ਦੇਸ਼ ਨੂੰ ਫਾਇਦਾ ਕਿੱਦਾਂ ਹੋ ਗਿਆ? ਪੂਰਾ ਮੱਧ ਵਰਗ ਜੀ ਖੁਸ਼ ਆ, ਉਹ ਕਿੱਦਾਂ ਹੋ ਗਿਆ? ਇਹ ਝੂਠ ਪ੍ਰਚਾਰ ਮਾਧਿਅਮਾਂ 'ਚ ਆ ਰਿਹਾ, ਜਿਹਦਾ ਸਾਨੂੰ ਸਦਾ ਖੇਦ ਰਹੂ। ਸੱਚ ਬੋਲਣਾ ਚਾਹੀਦਾ। ਇੱਕ ਤਾਂ ਇਹ ਲਾ ਲਓ ਵੀ ਇਹ ਗਲਤ ਪ੍ਰਚਾਰ ਪ੍ਰੋਪਗੈਂਡਾ ਵਾ, ਮੱਧ ਵਰਗ 'ਚ ਸਾਰੇ ਆਉਂਦੇ ਆ। ਨਾ ਤਾਂ ਕਿਸਾਨਾਂ ਦਾ ਜਿਹੜਾ ਮੰਗ ਪੱਤਰ ਆ, ਨਾ ਤਾਂ ਐਮਐਸਪੀ ਗਰੰਟੀ ਕਾਨੂੰਨ ਲਈ ਕੋਈ ਪੈਸਾ, ਨਾ ਕਿਸਾਨ ਮਜ਼ਦੂਰ ਨੂੰ ਮੁਕਤ ਕਰਨ ਲਈ ਕੋਈ ਪੈਸਾ, ਨਾ ਦੋ ਸੌ ਦੇ ਨਰੇਗਾ ਲਈ ਕੋਈ ਪੈਸਾ ਧੇਲਾ, ਨਾ ਫਸਲੀ ਬੀਮਾ ਯੋਜਨਾ ਲਈ ਕੋਈ ਪੈਸਾ ਧੇਲਾ। ਫਸਲੀ ਬੀਮਾ ਯੋਜਨਾ ਦੇ ਨਾਲ ਸੋਚ ਲਓ ਵੀ ਸਾਨੂੰ ਤਾਂ ਕਹਿੰਦੇ ਦੇਣਾ ਨਹੀਂ ਹੈਗਾ ਫਸਲੀ ਬੀਮਾ ਯੋਜਨਾ। ਦੂਜਾ ਜਿਹੜਾ ਪਰਚੂਨ ਆਨਲਾਈਨ ਜਿਹੜਾ ਡਿਲੀਵਰੀ ਆ, ਵੇਖੋ ਕਿੱਡੇ ਮੀਡੀਆ ਨਹੀਂ ਦੱਸਦਾ ਸੱਚ, ਜਿਹੜੀ ਆਨਲਾਈਨ ਜਿਹੜੀ ਘਰਾਂ 'ਚ ਘਰੇਲੂ ਡਿਲੀਵਰੀ ਆ ਉਹਦੇ ਤੇ ਬੀਮਾ ਘੋਸ਼ਿਤ ਕਰਤਾ। ਉਹ ਕਿਹਨਾਂ ਨੂੰ ਫਾਇਦਾ? ਉਹ ਕਾਰਪੋਰੇਟ ਨੂੰ, ਕਿਉਂਕਿ ਕਾਰਪੋਰੇਟ ਕੰਪਨੀਆਂ ਆਨਲਾਈਨ ਕਰ ਰਹੀਆਂ ਤੇ ਜਿਹੜੇ ਬੀਮਾ ਦੇਣ ਜਾਣਗੇ ਸਾਡੇ ਮੁੰਡੇ, ਉਹਨਾਂ ਨੂੰ ਫਾਇਦਾ ਬਣਾਇਆ ਵੀ ਦਸ ਹਜ਼ਾਰ ਲੈਂਦੇ ਵੀਹ ਹਜ਼ਾਰ, ਉਹਨਾਂ ਦਾ ਬੀਮਾ ਕਰਤਾ ਅੱਜ, ਠੀਕ ਆ। ਦੂਜਾ ਸੌ ਪਰਸੈਂਟ ਬੀਮਾ ਖੇਤਰ ਦੇ ਵਿੱਚ ਨਿੱਜੀਕਰਨ ਦਾ ਐਲਾਨ ਕਰਤਾ। ਇਹ ਜੀ ਸਾਡਾ ਫਾਇਦਾ। ਕਿਹੜਾ ਫਾਇਦਾ? ਇਹਦਾ ਮਤਲਬ ਲੋਕਾਂ ਨੇ ਠੱਗੀ ਮਾਰੀ ਹੈ। ਦੂਸਰਾ ਜਿਹੜੇ ਕਹਿੰਦੇ ਆ ਇੱਕ ਤਾਂ ਕਿਸਾਨੀ ਵਾਲਾ ਵੀ ਫਸਲੀ ਬੀਮਾ ਯੋਜਨਾ ਵਾਸਤੇ ਕੁਝ ਨਹੀਂ ਹੈਗਾ, ਠੀਕ ਆ, ਬਾਕੀ ਕੁਛ ਇੱਕ ਨਹੀਂ ਹੈਗਾ। ਸਵਾਲ ਤਾਂ ਹੈਗਾ ਵੀ ਕਿਸਾਨਾਂ ਵਾਸਤੇ ਬਜਟ ਕਿੰਨਾ ਵਧਾਇਆ ਗਿਆ, ਦੱਸਣ ਸਾਨੂੰ। ਸਾਡੀ ਖੇਤੀ ਸੈਕਟਰ ਤੇ ਆਬਾਦੀ ਹੈਗੀ ਆ ਪੈਂਹਠ ਤੋਂ ਸੱਤਰ ਪਰਸੈਂਟ ਇਸ ਮੁਲਕ ਦੀ। ਸਾਡੇ ਲਈ ਫਿਰ ਕੁੱਲ ਬਜਟ ਦਾ ਪੈਂਹਠ ਤੋਂ ਸੱਤਰ ਪਰਸੈਂਟ ਚਾਹੀਦਾ। ਪੌਣੇ ਤਿੰਨ ਪਰਸੈਂਟ ਬਜਟ ਸੀ, ਐਰਕੀ ਤਿੰਨ ਕਰਤਾ, ਕੀ ਹੋ ਗਿਆ ਤੈਨੂੰ? ਕਿਹੜੀ ਡਿਵੈਲਪਮੈਂਟ ਹੋ ਜੂਗੀ? ਐਮਐਸਐਮਈ ਕਹਿੰਦੇ ਆ, ਦੱਸਣ ਨਾ ਕੀ ਕਰਤਾ ਉਹਦਾ ਜੀ? ਕਰਜ਼ਾ ਵਧਾਤਾ ਨਾ, ਔਰ ਵੀਹ ਕਰੋੜ ਰੁਪਇਆ ਕਹਿੰਦੇ ਵੱਧ ਰੱਖ ਰੱਖਤਾ, ਕੀ ਬਣ ਗਿਆ ਉਹਦੇ ਨਾਲ? ਕੁਛ ਵੀ ਨਹੀਂ ਹੈਗਾ ਵਿੱਚ ਜੋ ਲੱਗਦਾ। ਦੇਖੋ ਜਿੱਥੋਂ ਤੱਕ ਕਹਿੰਦੇ ਵਿਸ਼ਵ ਗੁਰੂ ਬਣਨਾ ਇਹਨੇ, ਤਾਂ ਮੈਂ ਤਾਂ ਸੁਣ ਕੇ ਹੈਰਾਨ ਰਹਿੰਦਾ। ਵਿਸ਼ਵ ਗੁਰੂ ਦੇ ਵਿੱਚ ਸਭ ਤੋਂ ਪਹਿਲਾਂ ਇਹ ਦੁਨੀਆ ਦੇ ਵੱਡੇ ਬੁੱਧੀਜੀਵੀ ਕਹਿੰਦੇ ਵੀ ਕਿਸੇ ਕੌਮ ਦਾ ਪੜ੍ਹਿਆ ਲਿਖਿਆ ਹੋਣਾ ਬਸ ਇਹ ਮੌਲਿਕ ਅਧਿਕਾਰ ਆ ਤੁਹਾਡਾ, ਵਿੱਦਿਆ ਤੀਜਾ ਨੇਤਰ ਆ। ਵਿੱਦਿਆ ਤੇ ਤਾਂ ਬਈ ਬਜਟ ਘਟਾਤਾ, ਫਿਰ ਇਹ ਵਿਸ਼ਵ ਗੁਰੂ ਕਿੱਦਾਂ ਮੰਨਣਗੇ? ਸਿਹਤ ਸਹੂਲਤਾਂ ਤੇ ਤੇ ਬਈ ਬਜਟ ਘਟ ਗਿਆ, ਇਹ ਮੌਲਿਕ ਹੀ ਸੀ ਨਾ ਲੋਕਾਂ ਦੇ। ਫਿਰ ਇਹ ਮੱਧ ਵਰਗ 'ਚ ਆ ਨਾ, ਗਰੀਬ ਬੰਦਾ ਬੱਚੇ ਨਹੀਂ ਪੜ੍ਹਾ ਸਕਦਾ ਮੱਧ ਵਰਗੀ, ਤੇ ਗਰੀਬ ਦਵਾਈ ਨਹੀਂ ਲੈ ਸਕਦਾ, ਉਹ ਘਟਾਤੇ। ਔਰ ਇਹ ਤੋਂ ਕਹਾਂ ਪਿੰਡਾਂ ਤੋਂ ਹੀ ਭਾਰਤ ਬਣਦਾ ਵਾ, ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆ ਜਾਂ ਪੇਂਡੂ ਭਾਰਤ ਦਾ ਵਿਕਾਸ ਆ, ਉਹ ਖਤਮ ਕਰਤਾ, ਉਹ ਵੀ ਘਟਾ ਕੇ ਰੱਖ ਦਿੱਤਾ ਪਿਛਲੇ ਸਾਲ ਨੂੰ। ਫਿਰ ਵੀ ਮੋਦੀ ਜੀ ਕਿਹਨੂੰ ਕਿਹਨੂੰ ਝੂਠ ਬੋਲ ਕੇ ਦੱਸ ਰਹੇ ਨੇ? ਸੀਤਾਰਮਨ ਜੀ ਦਾ ਵਾਹ ਵਾਹ, ਕੋਈ ਇੱਧਰੋਂ ਵਧਾਈ ਦੇਈ ਜਾਂਦਾ, ਕੋਈ ਉੱਧਰੋਂ ਵਧਾਈ ਜਾਂਦਾ, ਕਾਹਦੀ ਵਧਾਈ ਦੇਈ ਜਾਂਦਾ ਵੀ ਵੀ ਝੂਠ ਬੋਲਿਆ ਲੋਕਾਂ ਨਾਲ। ਸੋ ਇਸ ਕਰਕੇ ਸਾਨੂੰ ਇਹਦੇ ਬਜਟ ਵਿੱਚੋਂ ਚਾਹੇ ਭਾਰਤ ਦੇ ਨੌਜਵਾਨ ਹੋਣ, ਚਾਹੇ ਮੱਧ ਵਰਗ ਹੋਵੇ, ਚਾਹੇ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਨੌਜਵਾਨ ਹੋਵੇ, ਕਿਸੇ ਵਾਸਤੇ ਵੀ ਕੁਛ ਨਜ਼ਰ ਨਹੀਂ ਆਉਂਦਾ। ਇਹ ਇਹ ਤਾਂ ਜੀ ਚਲੋ ਪੰਜ ਪਰਸੈਂਟ ਜਿਹਨਾਂ ਲੋਕਾਂ ਨੂੰ ਫਾਇਦਾ ਹੋਇਆ ਠੀਕ ਆ। ਹੁਣ ਆ ਜਾਈਏ ਬਿਹਾਰ ਦੇ, ਦੋ ਹਜ਼ਾਰ ਪੰਦਰਾਂ 'ਚ ਕਿੰਨਾ ਪੈਕੇਜ ਐਲਾਨ ਕੀਤਾ ਸੀ ਮੋਦੀ ਜੀ ਨੇ ਬਿਹਾਰ ਵਾਸਤੇ, ਉਹ ਦੇਤਾ ਬਿਹਾਰ ਨੂੰ? ਕਿਉਂਕਿ ਇਲੈਕਸ਼ਨ ਆ, ਅਸੀਂ ਨਹੀਂ ਕਹਿੰਦੇ ਮਖਾਣਿਆਂ ਦਾ ਬੋਰਡ ਨਾ ਬਣੇ, ਬਣ ਜੇ ਜੀ ਚੰਗੀ ਗੱਲ ਆ। ਪਹਿਲੋਂ ਵੀ ਤਾਂ ਮਸਾਲਾ ਬੋਰਡ ਬਣੇ, ਫਲਾਣੇ ਬੋਰਡ ਬਣੇ, ਉੱਥੇ ਇਨਕਲਾਬ ਆ ਗਿਆ। ਹਜੇ
ਕਿਹਾ ਇਹ ਵੀ ਜਾ ਰਿਹਾ ਕਿ ਉੱਥੇ ਚੋਣਾਂ ਹੈਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਇਸ ਕਰਕੇ ਇਹ ਬਿਹਾਰ ਨੂੰ ਜ਼ਿਆਦਾ ਪੈਕੇਜ ਦਿੱਤੇ ਗਏ।
ਨਾਲ ਹੀ ਕਿੱਡੀ ਗੱਲ ਆ, ਉਹ ਵੀ ਸਿਰਫ ਲਲਸਾ ਵਾ, ਹਜੇ ਲਾਗੂ ਕਦੋਂ ਹੋਣੇ ਆ ਜੀ ਇਹਦਾ ਪਤਾ ਹੀ ਨਹੀਂ। ਕੰਮ ਤਾਂ ਜਦੋਂ ਹੋ ਜਾਊਗਾ ਫਿਰ ਕਹਿੰਦੇ ਸੌ ਜ਼ਿਲ੍ਹਿਆਂ ਵਿੱਚ ਜਿਹੜੀ ਨਵੀਂ ਧੰਨ ਧਨਈਆ ਯੋਜਨਾ, ਕੀ ਉਹਨੂੰ ਆਂਦੇ ਆ?
ਧਨੰਨਿਆ ਯੋਜਨਾ।
ਧਨੰਨਿਆ ਯੋਜਨਾ ਜੇ ਸੌ ਜ਼ਿਲ੍ਹਿਆਂ 'ਚ ਇਹ ਕਦੋਂ ਧਨੰਨਿਆ ਯੋਜਨਾ ਲਾਗੂ ਹੋਣੀ ਆ, ਕਦੋਂ ਇਹ ਆਉਣੀ ਆ, ਕਦੋਂ ਇਹਦਾ ਫੰਡ ਆਉਣਾ, ਉਹਦਾ ਵੀ ਸਾਨੂੰ ਸਿਰ ਮੂੰਹ ਨਹੀਂ ਹੈਗਾ। ਬਸ ਇਹ ਕੱਲਾ ਨਾ ਮਹਿਜ ਐਲਾਨ ਨੇ, ਕੋਈ ਇਹਦੇ 'ਚ ਕੁਛ ਵੀ ਹੈ ਨਹੀਂ ਹੈਗਾ। ਇਸ ਕਰਕੇ ਅਸੀਂ ਕਹਿੰਦੇ ਵੀ ਦੇਸ਼ ਨੂੰ ਗੁੰਮਰਾਹ ਕਰ ਰਹੀ ਆ ਸੱਤਾ ਧਿਰ, ਠੀਕ ਹੈ ਜੀ। ਤੋ ਇਸ ਕਰਕੇ ਇਸ ਗੁੰਮਰਾਹ 'ਚ ਲੋਕਾਂ ਨੂੰ ਨਹੀਂ ਆਉਣਾ ਚਾਹੀਦਾ। ਇਹ ਕੁੱਲ ਮਿਲਾ ਕੇ ਕਾਰਪੋਰੇਟ ਪੱਖੀ ਬਜਟ ਆ, ਆਮ ਲੋਕਾਂ ਦਾ ਕੁਛ ਨਹੀਂ ਹੈਗਾ ਇਹਦੇ 'ਚ।
ਸਿਆਸੀ ਲੋਕ ਇਹ ਵੀ ਦਾਅਵੇ ਕਰ ਰਹੇ ਆ ਕਿ ਦਿੱਲੀ ਚੋਣਾਂ ਚੱਲ ਰਹੀਆਂ, ਇਸ ਕਰਕੇ ਜਿਹੜਾ ਬਾਰਾਂ ਲੱਖ ਦੀ ਇਨਕਮ ਟੈਕਸ ਤੇ ਉੱਪਰ ਜ਼ੀਰੋ ਟੈਕਸ ਕਰਤਾ ਹੈ, ਤੇ ਪਲੱਸ ਜਿਹੜਾ ਬਿਹਾਰ ਦੇ ਉੱਪਰ ਕਈ ਸਪੈਸ਼ਲ ਪੈਕੇਜ ਅਨਾਉਂਸ ਕੀਤੇ ਹੈ, ਉਹ ਦਿੱਲੀ ਅਤੇ ਬਿਹਾਰ ਚੋਣਾਂ ਨੂੰ ਲੈ ਕੇ।
ਉਹੀ ਮੈਂ ਕਹਿੰਦਾ ਵੀ ਕਹਿੰਦੇ ਬਾਰਾਂ ਲੱਖ ਨੂੰ ਕਰਤਾ, ਬਾਰਾਂ ਲੱਖ ਵਾਲੇ 'ਚ ਆਉਂਦਾ ਕਿਹੜਾ ਵਾ? ਮੈਂ ਤਾਂ ਉਹੀ ਕਿਹਾ ਵੀ ਉਹ ਪੰਜ ਪਰਸੈਂਟ ਮੱਧ ਵਰਗ ਦਾ ਬੰਦੇ, ਦੇਸ਼ ਦੇ ਪੰਜ ਪਰਸੈਂਟ ਹਿੱਸੇ ਨੂੰ, ਕੁੱਲ ਆਬਾਦੀ ਕਰੀਏ ਤਾਂ ਇੱਕ ਪਰਸੈਂਟ ਬਣਨਾ, ਉਹਨੂੰ ਤੁਸੀਂ ਫਾਇਦਾ ਦੇ ਵੀ ਦਿਓ, ਦੇਸ਼ ਨੂੰ ਕਿਵੇਂ ਫਾਇਦਾ ਹੋ ਗਿਆ? ਮੇਰਾ ਸਵਾਲ ਇਹ ਆ। ਫਿਰ ਉਹਨੂੰ ਦੇਸ਼ ਵਿਆਪੀ ਕਹਿੰਦੇ। ਹਾਂ ਚੱਲ ਜਿਨ੍ਹਾਂ ਨੂੰ ਮਿਲ ਗਿਆ ਫਾਇਦਾ ਠੀਕ ਹੈ, ਕਿਸੇ ਵੀ ਤੁਸੀਂ ਮੱਧ ਵਰਗ ਦੇ ਪੰਜ ਪਰਸੈਂਟ ਹਿੱਸੇ ਨੂੰ ਐਡਰੈਸ ਕਰੋ ਕਿ ਵਿਕਾਸ ਹੋ ਗਿਆ ਸਾਰਿਆਂ ਦਾ। ਜਾਂ ਤੁਸੀਂ ਕਹ ਲਓ ਵੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਮੰਨ ਲਈਏ, ਤੁਸੀਂ ਉਹ ਤੋਂ ਵੀਹ ਪੱਚੀ ਕਰੋੜ ਕੱਢ ਦਿਓ, ਚੰਗੇ ਹੋਣਗੇ, ਬਾਕੀ ਉਹ ਚੋਂ ਕਿੰਨੇ ਪਰਸੈਂਟ ਬਣ ਗਏ? ਇਹ ਇੱਕ ਦੋ ਪਰਸੈਂਟ ਹੀ ਬਣਨੇ, ਠੀਕ ਆ। ਉਹ ਕੋਈ ਬਾਹਲਾ ਬੈਨੀਫਿਟ ਹੈ ਨਹੀਂ ਹੈ ਜਿੰਨਾ ਸ਼ੋਅ ਹੋ ਰਿਹਾ।
ਇੱਕ ਕੱਲ੍ਹ ਦੇ ਬਜਟ 'ਚ ਇੱਕ ਹੋਰ ਵੱਡੀ ਗੱਲ ਉਹਨਾਂ ਨੇ ਅਨਾਉਂਸ ਕੀਤੀ ਕਿਸਾਨਾਂ ਦੇ ਲਈ ਕਿ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਹੈ, ਉਹਦੀ ਤਿੰਨ ਲੱਖ ਤੋਂ ਕਰਜ਼ਾ ਸੀਮਾ ਵਧਾ ਕੇ ਪੰਜ ਲੱਖ ਕਰ ਦਿੱਤੀ ਹੈ। ਇਹਦਾ ਕਿਸਾਨ ਨੂੰ ਫਾਇਦਾ ਹੋਏਗਾ ਜਾਂ ਨਹੀਂ ਹੋਏਗਾ?
ਨਹੀਂ ਦੇਖੋ, ਜਿੱਥੋਂ ਤੱਕ ਕਰਜ਼ੇ ਦਾ ਸਵਾਲ ਆ, ਸਵਾਲ ਤੇ ਸਾਡਾ ਹੈਗਾ ਵੀ ਸਾਡੇ ਸਿਰ ਤੋਂ ਕਰਜ਼ਾ ਕਿਵੇਂ ਲੱਥੇ।
ਚੌਦਾਂ ਲੱਖ ਕਰੋੜ ਰੁਪਈਏ ਦਾ ਜੇ ਦੇਸ਼ ਲੈਵਲ ਤੇ ਸਾਡਾ ਕਰਜ਼ਾ, ਸਵਾਲ ਤੇ ਉਹਨੂੰ ਲਾਹੁਣਾ ਕਿਵੇਂ ਆ?
ਹੋਰ ਵਧਾਉਣ ਦੀਆਂ ਗੱਲਾਂ ਕਰੀਏ।
ਇਹ ਕਹਿੰਦੇ ਜੀ ਤਿੰਨ ਤੋਂ ਪੰਜ ਕਰਤਾ, ਇਹਦੇ ਨਾਲ ਕਹਿੰਦਾ ਕਿਸਾਨ ਆਪਣੇ ਪੈਰ ਤੇ ਖੜਾ ਹੋ ਜੂ। ਇਹ ਦੱਸੋ ਵੀ ਇਹ ਕਿੱਧਰ, ਕਿਹੜੇ ਆਧਾਰ ਕੀ ਆ? ਸਵਾਲ ਸਵਾਲ ਸੀਗਾ ਵੀ ਦੋ ਹਜ਼ਾਰ ਬਾਈ ਤੱਕ ਆਮਦਨ ਦੁੱਗਣੀ ਕਰਨੀ ਆ, ਉਹਦੇ ਲਈ ਕੀ ਕੀਤਾ? ਸਵਾਲ ਤੇ ਇੰਨਾ ਆ ਵੀ ਕਿਸਾਨਾਂ ਨੂੰ ਇੱਕ ਵਾਰੀ ਕਰਜ਼ਾ ਮੁਕਤ ਕੀਤਾ ਜਾਵੇ, ਗਾਂਹ ਉਹਨਾਂ ਦੇ ਸਿਰ ਕਰਜ਼ਾ ਨਾ ਚੜ੍ਹੇ, ਇਹਦੇ ਲਈ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਸੋਚਦੀ ਨਹੀਂ। ਐਮਐਸਪੀ ਲੀਗਲ ਗਰੰਟੀ ਕਾਨੂੰਨ ਹੈ, ਫਸਲ ਚੰਗੇ ਰੇਟ ਤੇ ਵਿਕੇ, ਆਮਦਨ ਵਧੇ ਕਿਸਾਨ ਦੀ ਤੇ ਕਰਜ਼ਾ ਕੇਰਾਂ ਮਾਫ ਹੋਏ, ਦੋਹਰਾ ਕਰਜ਼ਾ ਉਹਦੇ ਸਿਰ ਕਦੀ ਵੀ ਨਾ ਚੜ੍ਹਿਆ। ਅਸੀਂ ਨਹੀਂ ਕਹਿੰਦੇ ਬਾਰ-ਬਾਰ ਕਰਜ਼ਾ ਮਾਫ ਕਰੋ, ਪਰ ਕੇਰਾਂ ਬਈ ਫਸਲ ਦਾ ਲਾਹੇਮੰਦ ਭਾਅ ਮਿਲੇ, ਕਰਜ਼ਾ ਮੁਕਤ ਹੋਵੇ, ਦੋਹਰੇ ਕਿਸਾਨ ਦੇ ਸਿਰ ਕਰਜ਼ਾ ਨਾ ਚੜ੍ਹੇ। ਤੁਸੀਂ ਕਰਜ਼ਾ ਵਧਾਈ ਜਾਓ, ਸਾਡੀਆਂ ਜ਼ਮੀਨਾਂ ਕਰਜ਼ੇ 'ਚ ਹੀ ਲੈ ਜਾਣੀਆਂ, ਹੋਰ ਕਰਜ਼ਾ ਹੀ ਹੋਈ ਜਾਓ ਤੇ ਕਰਜ਼ੇ ਕਰਕੇ ਖੁਦਕੁਸ਼ੀਆਂ ਕਰੀ ਜਾਓ, ਜੋ ਮੈਨੂੰ ਲੱਗਦਾ।
ਪੰਧੇਰ ਸਾਹਿਬ, ਚੌਦਾਂ ਫਰਵਰੀ ਨੂੰ ਮੀਟਿੰਗ ਹੋਣ ਜਾ ਰਹੀ ਹੈ ਕੇਂਦਰ ਨਾਲ ਤੁਹਾਡੀ, ਤੇ ਇਸ ਮੀਟਿੰਗ ਨੂੰ ਕਿਵੇਂ ਦੇਖਦੇ ਹੋ, ਕੀ ਤਿਆਰੀ ਹੈ?
ਹਾਂ ਦੇਖੋ, ਮੀਟਿੰਗ ਦਾ ਜਿੱਥੋਂ ਤੱਕ ਸਵਾਲ ਹੈਗਾ ਵਾ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਬਣਦਾ। ਪਰ ਜੋ ਬਜਟ ਨੂੰ ਅਸੀਂ ਦੇਖ ਰਹੇ ਹਾਂ, ਮੀਟਿੰਗ ਦੇ ਕੋਈ ਸਾਰਥਕ ਸਿੱਟੇ ਨਿਕਲ ਨਿਕਲਣਗੇ, ਮੈਨੂੰ ਲੱਗਦਾ ਮੈਨੂੰ ਲੱਗਦਾ ਇਹਦੇ ਤੇ ਪਹਿਲੀ ਗੱਲ ਤਾਂ ਬਹੁਤੀ ਆਸ ਨਹੀਂ ਰੱਖਣੀ ਚਾਹੀਦੀ। ਜੇ ਕੋਈ ਇਹਦੇ ਬਜਟ ਤੋਂ ਪਤਾ ਲੱਗ ਜਾਣਾ, ਫਿਰ ਵੀ ਹਤਮੀ ਟਿੱਪਣੀ ਨਹੀਂ ਕਰਨੀ ਚਾਹੀਦੀ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਬਣਦੀ ਹੈਗੀ ਹੈ, ਕੀ ਆਉਂਦੀ ਕੀ ਨਹੀਂ ਆਉਂਦੀ। ਪਹਿਲੋਂ ਮੀਟਿੰਗ ਬਾਰੇ ਕਿਆਸ ਰਸਾਈ ਲਾਉਣਾ ਬਹੁਤਾ ਕੋਈ ਚੰਗਾ ਨਹੀਂ ਹੈਗਾ।
ਇੱਕ ਪੰਧੇਰ ਸਾਹਿਬ, ਅਸੀਂ ਗੱਲ ਕਰਾਂਗੇ, ਕਣਕ ਦੀ ਫਸਲ ਬੀਜੀ ਹੋਈ ਹੈ ਕਿਸਾਨਾਂ ਨੇ, ਗਰਮੀ ਇੱਕ ਮਹੀਨਾ ਪਹਿਲਾਂ ਹੀ ਸ਼ੁਰੂ ਹੋ ਗਈ ਹੈ, ਇਹਦਾ ਫਸਲ ਤੇ ਕੀ ਅਸਰ ਹੋਊਗਾ, ਕੀ ਨੁਕਸਾਨ ਹੋਊਗਾ?
ਹਾਂ ਦੇਖੋ, ਜਿਹੜਾ ਵਾਤਾਵਰਨ ਦੇ ਵਿੱਚ ਵਿਗਾੜ ਆ ਰਿਹਾ, ਸਰਦੀ ਵੀ ਪੈਂਦੀ ਹੱਦੋਂ ਵੱਧ, ਗਰਮੀ ਪੈਂਦੀ ਹੱਦੋਂ ਵੱਧ, ਤਾਂ ਇਹ ਗਲੋਬਲਾਈਜੇਸ਼ਨ ਸਮੱਸਿਆ ਹੈਗੀ ਆ। ਔਰ ਇਹ ਜਿਹੜਾ ਇੰਡਸਟਰੀ ਦਾ ਵਿਕਾਸ ਹੈ, ਕਾਰਪੋਰੇਟ ਵਿਕਾਸ ਮਾਡਲ ਅਸੀਂ ਸਾਫ਼ ਕਹਿੰਦੇ ਇਹਨੂੰ, ਇਹ ਉਹ ਜ਼ਿੰਮੇਵਾਰ ਹੈ ਇਹਦੇ ਲਈ। ਲਗਾਤਾਰ ਤੁਹਾਨੂੰ ਪਤਾ ਗੈਸਾਂ ਦੁਨੀਆ ਭਰ 'ਚ ਵੱਧ ਰਹੀਆਂ, ਰੌਲਾ ਬੜਾ ਪਾਇਆ ਜਾ ਰਿਹਾ। ਅਮਰੀਕਾ ਵਰਗੇ, ਚੀਨ ਵਰਗੇ, ਭਾਰਤ ਵੀ ਕਹਿ ਲਓ, ਜਿਹੜੇ ਜ਼ਿਆਦਾਤਰ ਵਿਕਸਿਤ ਤੇ ਵਿਕਾਸਸ਼ੀਲ ਮੁਲਕ ਨੇ, ਬਹੁਤ ਜ਼ਿਆਦਾ ਵਰਲਡ ਵਾਈਡ ਕੋਈ ਇਹਦਾ ਹੱਲ ਨਹੀਂ ਹੈ। ਹੁਣ ਉਹਦਾ ਅਸਰ ਕਿਹਦਾ ਪੈਂਦਾ? ਕਿਸਾਨ ਤੇ। ਆਟੋਮੈਟਿਕ ਹੈ ਵੀ ਝਾੜ ਘੱਟ ਨਿਕਲੂ ਕਣਕ ਦਾ, ਸਮੇਂ ਨੂੰ ਪਹਿਲਾਂ ਪੱਕ ਜੂਗੀ, ਪਾਣੀ ਦੀ ਲੋੜ ਪਊ, ਕਈ ਹੋਰ ਫਸਲਾਂ ਨੇ। ਜੇ ਜਿੰਨੀ ਠੰਡ ਪਏ ਕਣਕ ਲਈ ਚੰਗੀ ਹੁੰਦੀ ਹੈ, ਗਰਮੀ ਜ਼ਿਆਦਾ ਪੈਣ ਨਾਲ ਕਣਕ ਠੀਕ ਨਹੀਂ ਨਿਕਲਣੀ ਹੈਗੀ, ਠੀਕ ਹੈ, ਫਿਰ ਬਰਸਾਤ ਆਊਗੀ। ਤਾਂ ਇਹ ਮੌਸਮੀ ਵਿਗਾੜ ਨਾਲ ਖੇਤੀ ਸੈਕਟਰ ਤੇ ਬਹੁਤ ਬੁਰੇ ਪ੍ਰਭਾਵ ਸਾਡੇ ਪੈ ਰਹੇ ਨੇ। ਤੇ ਅਸੀਂ ਤੇ ਕਹਿੰਦੇ ਆ ਵੀ ਸਰਕਾਰ ਇਹਨਾਂ ਗੱਲਾਂ ਲਈ ਕਦਮ ਚੁੱਕੇ, ਭਾਵੇਂ ਸਮਾਜਿਕ ਇਸ਼ੂ ਨੇ, ਠੀਕ ਹੈ ਨੀ, ਜਿਹੜੀਆਂ ਗ੍ਰੀਨ ਹਾਊਸਸ ਗੈਸਾਂ ਨੇ, ਜਿਹਦੇ ਲਈ ਅਮਰੀਕਾ ਵੱਡਾ ਜ਼ਿੰਮੇਵਾਰ ਆ, ਉਹ ਕੋਈ ਨਹੀਂ ਕਾਬੂ ਪਾ ਰਿਹਾ। ਤੇ ਗਲੋਬਲਾਈਜੇਸ਼ਨ ਦੀ ਸਮੱਸਿਆ ਵਾ ਜਿਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਕਿਸਾਨ ਨੂੰ ਹੋ ਰਿਹਾ।
ਜੋ ਮੈਨੂੰ ਸਮਝ।
ਸੁਣਿਆ ਤੁਸੀਂ, ਕਿਸਾਨ ਲੀਡਰ ਸਰਵਨ ਸਿੰਘ ਪੰਧੇਰ ਨੇ ਕਿਹਾ ਹੈ ਕਿ ਜਿਹੜਾ ਬਜਟ ਅਨਾਉਂਸ ਹੋਇਆ ਹੈ, ਉਹਦੇ ਨਾਲ ਮੱਧ ਵਰਗੀ ਲੋਕਾਂ ਦੇ ਲਈ ਸਰਕਾਰ ਕਹਿ ਰਹੀ ਹੈ ਕਿ ਅਸੀਂ ਉਹਨਾਂ ਨੂੰ ਫਾਇਦਾ ਦੇ ਰਹੇ ਹਾਂ, ਉਹਨਾਂ ਦੇ ਲਈ ਵੱਖ-ਵੱਖ ਸਕੀਮਾਂ ਅਨਾਉਂਸ ਕੀਤੀਆਂ ਗਈਆਂ, ਪਰ ਉਸ ਮੱਧ ਵਰਗੀ ਵਰਗ ਨੂੰ ਕੀ ਵਾਕਈ ਉਹਦਾ ਫਾਇਦਾ ਮਿਲੇਗਾ ਜਾਂ ਨਹੀਂ ਮਿਲੇਗਾ? ਤਾਂ ਇਸ ਦੇ ਉੱਪਰ ਵੀ ਕਿਸਾਨ ਲੀਡਰ ਸਰਵਨ ਸਿੰਘ ਪੰਧੇਰ ਹੋਣਾਂ ਨੇ ਆਪਣੇ ਵਿਚਾਰ ਰੱਖੇ ਨੇ। ਕੈਮਰਾ ਪਰਸਨ ਲਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, A B P Sanjha, Chandigarh.